ਬਿਸਨਪਦ ਪੁੰਨਿਆ ਕੀ। Svaiye Khalsa Prakash ਲਿਖਿਅਤੇ। ਸ੍ਰੀ ਗੁਰੂ ਨਾਨਕ ਆਪ ਪਰਮੇਸ਼ਵਰ ਅਵਤਾਰ ਲਿਓ ਸ਼ੁਭ ਵੰਸ਼ ਪ੍ਰਧਾਨਾ। ਪੂਰਬ ਜੇਤ ਪਠੈ ਦੇ ਆਇਸ, ਤੇ ਸਭ ਆਪਨ ਮਤ ਉਰਝਾਨਾ। ਸ੍ਰੀ ਗੁਰੂ ਨਾਨਕ ਆਪ ਪਰਮੇਸ਼ਵਰ ਅਵਤਾਰ ਲਿਓ ਸ਼ੁਭ ਵੰਸ਼ ਪ੍ਰਧਾਨਾ। ਪੂਰਬ ਜੇਤ ਪਠੈ ਦੇ ਆਇਸ, ਤੇ ਸਭ ਆਪਨ ਮਤ ਉਰਝਾਨਾ। ਕਾਹੂ ਜੋਗ ਸਾਧਨਾ ਕੀਨਿਓ, ਕਾਨ ਫਰਾਵਤ ਬਡ ਬਡ ਰਾਨਾ। ਕੋ ਭਗਵ ਭੇਸ ਮਹਿ ਉਰਝੇ, ਕਾਲ ਪੁਰਖ ਕੋ ਕਾਹੂ ਨ ਜਾਣਾ। ਗੋਰਖ ਦਿਗੰਬਰ ਦਸ ਸੰਪਰਦਾਇ, ਕਰਮ ਕਾਂਡ ਮੋ ਤੇ ਉਰਝਾਨੇ। ਜੈਨੀ ਯਤੀ ਕੁਵਿਰਤ ਵਿਰੋਧੀ, ਵੇਦ ਨਿਸ਼ੇਧ ਅਪਵਿੱਤਰ ਕੁਬਾਨੇ। ਇਹ ਸਭ ਨਿਜ ਨਿਜ ਮਤ ਉਰਝਾਨੇ, ਰੰਚਕ ਭੇਵ ਨਾ ਤਾ ਕਰ ਜਾਣੇ। ਮੈਂ ਮੇਰੀ ਮੈਂ ਗਲਤ ਹੋਤ ਭੇ, ਨਿਜ ਹੂੜਨ ਮੈਂ ਇਵੇਂ ਰੁਝਾਨੇ। ਬਹੁਰ ਬੈਰਾਗ ਮਤ ਉਪਰਾਜਿਓ, ਰਾਮਾਨੰਦ ਤੇ ਆਦ ਸਿਆਨੇ। ਤੇ ਭੀ ਪ੍ਰਭ ਆਗਿਆ ਤੇ ਭਿੰਨ ਹੋਇ, ਯੋਗ ਬੈਰਾਗ ਦੁਹੂਨ ਬੰਧਾਨੇ। ਇਤਿਆਦਿਕ ਅਗਣਤ ਭਏ ਕੇਤੇ, ਤੇ ਤੇ ਆਪਨ ਮਤ ਉਰਝਾਨੇ। ਪਾਰ ਬ੍ਰਹਮ ਕੇ ਮਤ ਤੇ ਭਿੰਨ ਹੋਇ, ਨਿਜ ਨਿਜ ਪੰਥ ਚਲਾਵਤ ਆਨੇ। ਕਾਨ ਫਰਾਵਤ ਭਸਮ ਲਗਾਵਤ, ਸਿੰਘੀ ਵਾਵਤ ਨਾਥ ਸਦਾਹੀ। ਪੂਜਤ ਸਿਲਾ ਦਿਗੰਬਰ ਮੌਨੀ, ਨਖ ਅਰ ਜਟਾ ਬਢਾਵਤ ਬਾਹੀ। ਕੋ ਕੁਚੀਲ ਜਲ ਦੇਖੈ ਡਰਪਤ, ਅਸੁਰ ਪ੍ਰਕ੍ਰਿਤ ਹਾਥ ਕਸਾਹੀ। ਬੇਦੋਹ ਦਈ ਬਿਗੂਤੇ ਦੁਰਜਨ, ਫੁੰਮਣ ਦੰਡ ਉਚਿਸ਼ਟਨ ਖਾਹੀ। ਗ੍ਰਿਹ ਗ੍ਰਿਹ ਜੋਤ ਗੁਰੂ ਸਦਾਵਤ, ਅੰਤ ਕਾਲ ਜਮ ਫਾਸ ਫਾਹਾਹੀ। ਯੋਗ ਜੰਗਮ ਸੰਨਿਆਸ ਬੈਰਾਗੀ, ਬ੍ਰਹਮਚਾਰ ਵੈਸ਼ਨਵ ਭੀ ਨਾਹੀ। ਯਮਨ ਮਲੇਛ ਚੰਡਾਰ ਨਾ ਪੋਚਾ, ਖੱਤਰੀ ਬ੍ਰਹਮ ਨਾ ਸੂਦ ਗਿਰਾਹੀ। ਵੈਸ ਨਾ ਬਾਨ ਪ੍ਰਸਤ ਪਰਮਹੰਸਾ, ਕੋਲ ਕਿਰਾਂਦ ਭੀਲ ਭਿੰਨ ਨਾਹੀ। ਨਾਸਤਕ ਨੀਚ ਨਿੰਦਕ ਅਪਰਾਧੀ, ਭੂਸੁਰ ਸਰਬ ਦਰੋਹ ਅਪਦਰਸਨ। ਤਾਹਿ ਵਿਲੋਕਤ ਧਰਮ ਪਲਾਵਤ, ਤਪ ਬ੍ਰਤ ਯੱਗ ਪੁੰਨ ਨਸ ਟਰਸਨ। ਮਤ ਆਸੁਰੀ ਜਗਤ ਪ੍ਰਚੁਰ ਬਹੁ, ਦੇਸ ਦੇਸ ਭ੍ਰਸ਼ਟਾ ਭਵ ਜਰਸਨ।
ਭੂੰਡੀ ਮਤ ਊਂਧੀ ਆਚਾਰਨ, ਪ੍ਰਭ ਤੇ ਬੇਮੁਖ ਨਰ ਕਉ ਪਰਸਨ। ਕੰਠਨ ਕੰਠ ਕਾਠ ਕੀ ਮੇਲੀ, ਮੁਦਰਾ ਤਿਲਕ ਛਾਪ ਬਹੁ ਲਾਵਤ। ਪ੍ਰਤਮਾ ਪਾਹਨ ਮੈਂ ਸਭ ਉਰਝੇ, ਪਾਰ ਬ੍ਰਹਮ ਕਹੋ ਨਾਹਿਨ ਪਾਵਤ। ਤਿਨ ਤੇ ਅਪਰ ਅਵਰ ਮਤ ਪ੍ਰਗਟਿਓ, ਅਰ ਬਿਸਮੋ ਮਲੇਛ ਸਦਵਾਵਤ। ਤਿਹ ਭੀ ਅਵਰਹਿ ਰੀਤ ਉਪਰਾਜੀ, ਲਿੰਗ ਰਹਿਤ ਗੋਦਰੋਹ ਪਰਮਾਵਤ। ਊਂਧੀ ਮਤ ਭੂੰਡੀ ਤਿਨ ਕਿਰਿਆ, ਸਰੁਤ ਸਾਸਤਰ ਤੇ ਅਪਰ ਦ੍ਰਿੜਾਵਤ। ਮਨਹੁ ਕਠੋਰ ਤਰੀਕਤ ਤੁਰਕਾ, ਹਜ ਕਾਬੇ ਮਹਿ ਹਰ ਠਹਿਰਾਵਤ। ਰੋਜ਼ਾ ਬਾਂਗ ਨਿਵਾਜ਼ ਮੁਸੱਲਾ, ਕਪਟ ਦੰਭ ਅੰਤਰ ਅਧਮਾਵਤ। ਆਤਮ ਘਾਤ ਕਰਤ ਨਿਤ ਉਠਤੇ, ਮੁਰਗ ਭੇੜ ਬਿਸਮਿਲ ਕਰ ਘਾਵਤ। ਈਦ ਬਕਰੀਦ ਉਸਟਾ ਸਭ ਘਾਵਤ, ਤਾ ਕਹੋ ਕਹਿਤ ਸਵਾਬ ਹਮ ਕੀਆ। ਐਸੀ ਸਮਝ ਵਿਪਰੀਤ ਮਤ ਹੋਛੀ, ਮਸਜਿਦ ਦੁਆਰ ਘਾਤ ਕਰ ਜੀਆ। ਤਿਨ ਤੇ ਕਹਿ ਪਰਮਾਤਮ ਰਾਜੀ, ਆਤਮ ਘਾਤ ਦਰੋਹ ਜਿਨ ਕੀਆ। ਤੇ ਭੀ ਪ੍ਰਭ ਤੇ ਕੁੱਥੇ ਮੂੜਾ, ਕਰ ਕਰ ਹੂੜ ਖੁਆਰ ਭਏ ਮੀਆਂ। ਦੇਵ ਦੈਤ ਦਾਨਵ ਅਸੁਰਾਦਿਕ, ਰਾਛਸ ਜਛ ਗੰਧਰਬ ਸਿਧ ਚਾਰਨ। ਕਿਮ ਪੁਰਸ਼ ਗੁਹਜ ਕਾਲ ਕੇ ਅੰਗ, ਨਿਵਾਤ ਕਵਚ ਇਤਿਆਦ ਵਿਚਾਰਨ। ਤੇ ਭੀ ਬਿਰੋਧ ਬਾਦ ਮੋ ਰੂਧੇ, ਬਾਦ ਵਿਬਾਦ ਅਪਬਾਦਨ ਕਾਰਨ। ਸਵਰਗ ਪਤਾਲ ਭੂਮ ਕੋ ਝਗਰਾ, ਝਗਰਤ ਬੈਸ ਬੀਤ ਗਉ ਰਾਰਨ। ਬਲ ਨਮੁਚ ਬ੍ਰਿਤ ਵੈਰੋਚਨ, ਹਿਰਨਾਖਸ਼ਸ ਹਿਰਨ ਕਸਯਪ ਮਹਿ ਰਾਵਨ। ਮਦ ਮਾਹਿਖ ਧੂਮ ਰਾਛ ਚੰਡ ਮੁੰਡ, ਰਕਤ ਬੀਜ ਰਕਤ ਤਛਕ ਰਾਵਨ। ਚਿਛੁਰ ਸੁੰਭ ਨਿਸੁੰਭ ਮੇਘਨਾਦ, ਮਕਰਾਛ ਅਛੈ ਘਟ ਸਰਾਵਨ। ਬਾਨਾਸੁਰ ਕੰਸ ਕੇਸ ਚਾਂਡੂਰੰ, ਮੁਸਟਿਕ ਰਨਕਾ ਭਉਮ ਭਇਆਵਨ। ਪਾਰ ਬ੍ਰਹਮ ਕੇ ਪਦ ਤੇ ਇਤਰਹਿ, ਉਰਜ ਪਰੇ ਪ੍ਰਪੰਚ ਅਸਾਰਨ। ਰਹਾਉ। ਇਕ ਤੁਕਾ ਬਿਸ਼ਨ ਪਦ ਪੁੰਨਿਆ ਕੀ। ਸਵਈਆ।
ਇੰਦਰ ਕੁਬੇਰ ਬਰਨ ਧਰਮ ਦੇਵ, ਤੇ ਭੀ ਅਹੰ ਮਮੰ ਉਰਝਾਨੇ। ਰਾਜਸ ਮਦ ਅਰ ਸ੍ਰੀ ਮਦ ਮਾਤੇ, ਮੈਂ ਮੇਰੀ ਕਰਤੇ ਬੰਧਾਨੇ। ਪ੍ਰਭੁਤਾ ਪਾਏ ਭਏ ਮਦ ਮੱਤੇ, ਮਤਸਰ ਕਰ ਮਾਇਆ ਲਪਟਾਨੇ। ਕਾਲ ਪੁਰਖ ਤੇ ਇਤਰ ਹੋਤ ਪੇ, ਅਰਧ ਉਰਧ ਮਹਿ ਤੇ ਗਲਤਾਨੇ। ਜੇਤਿਕ ਸਿਰਜੇ ਦੇਵ ਦੈਤਨ, ਦਤ ਤ੍ਰਿਯ ਗੋਰਖ ਯਤ ਜੰਦਮ। ਸਭ ਆਪੁਨ ਵੈਭਵ ਸੰਪਦਾ ਕਰ, ਹਰ ਤੇ ਇਤਰ ਭਏ ਮਤ ਮੰਦਮ। ਤਬ ਪ੍ਰਭ ਗੁਰੂ ਨਾਨਕ ਕੋ ਪਠਾਏ, ਜਗਤ ਉਧਾਰਨ ਪਾਵਨ ਸੰਗਮ। ਸਤਿਨਾਮ ਮਮ ਜਗਤ ਦ੍ਰਿੜਾਵੋ, ਜਮ ਜਗਾਤ ਤੇ ਸ੍ਰਿਸ਼ਟ ਰਖੰਦਮ। ਪ੍ਰਭ ਆਗਿਆ ਕਰ ਜਗ ਜੀਵਨ ਕਉ, ਸਤਿਨਾਮ ਦੈ ਤਾਰ ਲਿਓ। ਜੇ ਜੇ ਸਤਿਗੁਰ ਕੇ ਮਤ ਰੂਚੇ, ਤੇਵ ਤਰੇ ਗੁਰ ਮੰਤਰ ਦਿਓ। ਸਤਿਗੁਰ ਚਰਨ ਜਹਾਜ ਚੜ ਪ੍ਰਾਨੀ, ਸ਼ਬਦ ਨਿਰੰਜਨ ਪਾਰ ਕੀਓ। ਭਵ ਸਾਗਰ ਗੋਪਦ ਵਤ ਤਰਗੇ, ਸਤਿਨਾਮ ਦ੍ਰਿੜ ਧਾਰ ਹੀਓ। ਚਤੁਰ ਦਸਕ ਇੱਕ ਬਿਸਨ ਪਦ ਪੁਨਿਆ ਕੀ ਤਰਹ ਦੂਜੀ ਬ੍ਰਿਧ ਖੰਭਾਇਚ। ਸਤਿਨਾਮ ਉਪਦੇਸ਼ ਦ੍ਰਿੜਾਇਓ, ਸਤ ਸੰਗਤ ਸਿੱਖਿਅਨ ਪ੍ਰਤ ਦੀਨਾ। ਵਾਹਿ ਵਾਹਿ ਪ੍ਰਭ ਸਿਫਤ ਸਾਲਾਹਨ, ਗੁਰੂ ਕਿਰਪਾਲ ਕਿਰਪਾ ਬਹੁ ਕੀਨਾ। ਸਤ ਸੰਗਤ ਪ੍ਰਤ ਦਾਨ ਦਿਵਾਇਓ, ਵਾਹਿਗੁਰੂ ਪਦ ਬਿਮਲ ਸੁਖੀਨਾ। ਸਿੱਖ ਮਰਾਲ ਨਾਮ ਪ੍ਰਭ ਮੁਕਤਾ, ਗੁਰ ਦਾਤਾਰ ਦਾਨ ਹਰ ਦੀਨਾ। ਤਿਨ ਕੇ ਪਗ ਲਾਗੇ ਜੇ ਜੀਆ, ਤੇ ਉਤਰੇ ਸਨ ਕੁਟੰਬ ਸਬਾਏ। ਸੁਨਤ ਕਥਤ ਕੀਰਤਨ ਰੋ ਜਾਪਨ, ਵਾਹਿਗੁਰੂ ਜੇ ਮੁਖੋਂ ਅਲਾਏ। ਪੁੰਨ ਰੂਪ ਪਾਵਨ ਦਰਸਨੀਯੰ, ਸਾਧ ਸੰਗ ਮਿਲ ਗੁਰੂ ਧਿਆਏ। ਦਸਕ ਰੂਪ ਧਰ ਆਪ ਪਰਮੇਸ਼ਵਰ, ਰਾਜ ਯੋਗ ਹਰ ਭਗਤ ਕਮਾਏ। ਜੇ ਜੇ ਅਸੁਰ ਪ੍ਰਭ ਸੰਤਨ ਦਰੋਹੀ, ਹਰ ਮਾਰਗ ਮਹਿ ਬਿਗਨ ਕਰੰਤੇ। ਤੇ ਤੇ ਦੁਸ਼ਟ ਪਛਾਰੇ ਸਤਿਗੁਰ, ਮਨਾਏ ਭਗਵਤੀ ਅਰ ਭਗਵੰਤੇ। ਭੂਸੁਰ ਗੋ ਦਰੋਹੀ ਜੇ ਦੁਸ਼ਟਨ, ਧਰਮ ਜੁਧ ਕਰ ਅਸੁਰ ਦਲੰਤੇ। ਸੋਧ ਸੁਧਾਰ ਬਰਨ ਆਸਰਮ ਕਉ, ਮਤ ਕਰ ਤਤ ਖਾਲਸੇ ਮੰਤੇ। ਅਕਾਲ ਪੁਰਖ ਕੀ ਆਗਿਆ ਪਾਏ, ਪ੍ਰਗਟ ਭਇਓ ਰੂਪ ਮੁਨਿਵਰ ਕੋ। ਜਟਾ ਜੂਟ ਨਖ ਸਿਖ ਕਰ ਪਾਵਨ, ਭਗਤ ਸੂਰ ਦੁਐ ਰੂਪ ਨਰਵਰ ਕੋ। ਚੱਕਰਵੈ ਪਦ ਦਾਤ ਧੁਰ ਪਾਇਓ, ਧਰਮ ਰਾਜ ਭੁੰਚਤ ਗਿਰਵਰ ਕੋ।
ਉਦੈ ਅਸਤ ਸਾਮੁਦਰ ਪ੍ਰਯੰਤੰ, ਅਬਚਲ ਰਾਜ ਮਿਲਿਓ ਸੁਰਪੁਰ ਕੋ। ਪੰਥ ਖਾਲਸਾ ਭਇਓ ਪੁਨੀਤਾ, ਪ੍ਰਭ ਆਗਿਆ ਕਰ ਉਦਿਤ ਭਏ। ਮਿਟਿਓ ਦ્વੈਤ ਸੰਜੁਗਤ ਉਪਾਧਿਨ, ਅਸੁਰ ਮਲੇਛਨ ਮੂਲ ਗਏ। ਧਰਮ ਪੰਥ ਖਾਲਸ ਪ੍ਰਚੁਰ ਭਇਓ, ਸਤ ਸਿਵੰ ਪੁੰਨ ਰੂਪ ਜਏ। ਕਛ ਕੇਸ ਕਿਰਪਾਨਨ ਮੁਦਰਿਤ, ਗੁਰ ਭਗਤਾ ਰਾਮਦਾਸ ਭਏ। ਕਾਲ ਉਪਾਸਕ ਛਤ੍ਰਿਯ ਧਰਮਾ, ਰਣ ਕਟ ਕਸ ਕਿਰਪਾਨ ਆਏ। ਤਾ ਮਹਿ ਪੰਜ 40 ਪਰਵਾਨਾ, ਪੰਚ ਪ੍ਰਧਾਨ ਖਾਲਸਹਿ ਠਏ। ਸ੍ਰੀ ਅਜੀਤ ਸਿੰਘ ਜੁਝਾਰ ਸਿੰਘ, ਫਤਿਹ ਸਿੰਘ ਜੋਰਾਵਰ ਸਿੰਘ ਪ੍ਰਿਏ। ਪੰਚਮ ਖਾਲਸਹਿ ਸਤਿਗੁਰ ਪੂਰਾ, ਜਿਨ ਇਹ ਪੰਥ ਸੁਪੰਥ ਪ੍ਰਗਟੈ। 40 ਨਰ ਇਹ ਬੀਜ ਖਾਲਸਹਿ, ਮੁਕਤੇ ਪਾਵਨ ਸਿੰਘ ਬਲੀ। ਮਾਤ ਭਗਵਤੀ ਪਿਤਾ ਕਾਲ ਪੁਰਖ, ਗੋਦ ਲਿਓ ਦੈ ਖਾਸ ਪੱਲੀ। ਸਕਲ ਭਰਮ ਪਰਹਰ ਕਰ ਹਰ ਜਨ, ਸਤ ਨਾਮ ਸੁਚ ਮੰਤਰ ਬਲੀ। ਆਪ ਜਪਤ ਅਰ ਜਗਤ ਜਪਾਵਤ, ਭਗਤ ਸਰੋਮਨ ਮਾਹਿ ਕਲੀ। ਸਭ ਤਕ ਇੱਕ। ਇਤ ਸ੍ਰੀ ਪੰਥ ਪ੍ਰਕਾਸ਼ ਸੁਭ ਬੰਸ ਸਤਿਗੁਰ ਪਾਤਸ਼ਾਹੀ ਦਸਕ ਵਰਣਨੰ ਸੁਭੰ।